ਪੁਰਨਾਨਕ ਸਮੂਹ ਯੂਨੀਅਨ ਦੀ ਇੱਕ ਚੋਣ ਹੋਈ ਜਿਸ ਵਿੱਚ ਸੋਮੋ ਯੂਨੀਅਨ ਦੇ ਕਈ ਡਰਾਈਵਰਾਂ ਨੇ ਭਾਗ ਲਿਆ ਇਸ ਮੌਕੇ ਤੇ ਸਰਬਸੰਮਤੀ ਨਾਲ ਚੁਣੇ ਗਏ ਰੁਪਿੰਦਰ ਸ਼ਰਮਾ ਦਾ ਹਾਰ 파 ਕੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਯੂਨੀਅਨ ਦੇ ਵਕੀਲ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਅੱਜ ਦੇ ਟਾਈਮ ਵਿੱਚ ਰੋਜ਼ੀ ਰੋਟੀ ਕਮਾਉਣਾ ਬਹੁਤ ਔਖਾ ਹੈ ਕਿਉਂਕਿ ਬਾਹਰੋਂ ਆ ਕੇ ਗੱਡੀਆਂ ਸਵਾਰੀਆਂ ਚੁੱਕਦੀਆਂ ਹਨ ਪਰ ਅਸੀਂ ਇੰਜ ਨਹੀਂ ਹੋਣ ਦੇਣਾ ਕਿਉਂਕਿ ਅਸੀਂ ਸਾਡੇ ਸੋਮੋ ਵੀ ਟੈਕਸੀ ਯੂਨੀਅਨ ਦੇ ਜੋ ਆਗੂ ਹਨ ਉਹਨਾਂ ਨੇ ਆਪਣੀਆਂ ਗੱਡੀਆਂ ਨੂੰ ਬੈਂਕ ਲੋਨਾਂ ਤੇ ਚੁੱਕਿਆ ਜਿਸ ਕਾਰਨ ਸਾਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਮੌਕੇ ਉਹਨਾਂ ਨੇ মিডিਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਤੁਸੀਂ ਵੀ ਸੁਣੋ ਲਾਕਨਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਧੂਰੀ ਦੀ ਸੋਮੂ ਟੈਕਸੀ ਯੂਨੀਅਨ ਜੋ ਕਿ ਬਹੁਤ ਪੁਰਾਣੀ ਯੂਨੀਅਨ ਹੈ ਸਾਡੀ ਧੂਰੀ ਦੀ ਜੋ ਕਿ ਕਮਰਸ਼ੀਅਲ ਗੱਡੀਆਂ ਦੀ ਯੂਨੀਅਨ ਹੈ ਜਿਹਦੇ ਵਿੱਚ ਪਰਮਟ ਵਾਲੀਆਂ ਗੱਡੀਆਂ ਨੇ ਸਾਰੀਆਂ ਹੀ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਯੂਨੀਅਨ ਦੇ ਪੁਰਾਣੇ ਪ੍ਰੈਜ਼ੀਡੈਂਟ ਸ ਨਾਥੀ ਪ੍ਰਧਾਨ ਜੀ ਤੇ ਪ੍ਰਕਾਸ਼ ਪ੍ਰਧਾਨ ਜੀ ਇਹ ਵੀ ਇਸ ਯੂਨੀਅਨ ਦੇ ਵਿੱਚ ਆਏ ਹੋਏ ਨੇ ਕਿਉਂਕਿ ਅੱਜ ਅਸੀਂ ਸਾਡੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਹੈ ਜਿਸ ਦੇ ਵਿੱਚ ਰੁਪਿੰਦਰ ਕੁਮਾਰ ਔਰ ਪੁਸ਼ੋਨੀ ਸ਼ਰਮਾ ਨੂੰ ਸਾਰੇ ਹੀ ਜੁਨੀਅਨ ਜੇ ਮੈਂਬਰਾਂ ਦੀ ਸਹਿਮਤੀ ਦੇ ਨਾਲ ਤੇ ਸਾਡੇ ਪੁਰਾਣੇ ਜਿੰਨੇ ਵੀ ਪ੍ਰਧਾਨ ਸਹਿਬਾਨ ਸੀ ਉਹਨਾਂ ਦੀ ਸਹਿਮਤੀ ਦੇ ਨਾਲ ਅੱਜ ਇਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਸੋ ਅਸੀਂ ਆਪਣੇ ਵੱਲੋਂ ਮੈਂ ਜਾਰ ਟੈਕਸੀ ਯੂਨੀਅਨ ਜਾਰ ਟੈਕਸੀ ਯੂਨੀਅਨ ਜਿਹੜਾ ਸੰਗਰੂੜ ਦਾ ਐਕਸ ਪ੍ਰੈਜ਼ੀਡੈਂਟ ਆ ਉਹਦੇ ਹੋਣ ਦੇ ਨਾਤੇ ਮੈਂ ਪੂਰਾ ਵਿਸ਼ਵਾਸ ਜ਼ਗਾਵਨਾ ਕਿ ਜਾਰ ਟੈਕਸੀ ਯੂਨੀਅਨ ਪੰਜਾਬੀ ਸਾਡੀ ਧੂਰੀ ਦੀ ਇਸ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਅਤੇ ਆਸ ਕਰਦੇ ਹਾਂ ਕਿ ਸਾਡੇ ਨਵੇਂ ਚੁਣੇ ਗਏ ਪ੍ਰਧਾਨ ਸੋਨੀ ਸ਼ਰਮਾ ਜੀ ਸਾਡੇ ਹੱਕਾਂ ਲਈ ਲੜਨਗੇ ਇਸ ਲਈ ਅਸੀਂ ਸਾਰੇ ਹੀ ਮੈਂਬਰ ਸਾਹਿਬਾਨ ਸਾਰੇ ਹੀ ਪੁਰਾਣੇ ਪ੍ਰਧਾਨ ਸਾਹਿਬਾਨ ਸونی ਪ੍ਰਧਾਨ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਆ ਅਤੇ ਸਾਰੇ ਹੀ ਜਿੰਨੇ ਵੀ ਜੁੜੀਆਂ ਤੇ ਸਾਡੇ ਮੈਂਬਰ ਇੱਥੇ ਪਹੁੰਚੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਮੈਂ ਨਸਿਆ ਜਿਹੜੀਆਂ ਜ਼ਿਆਦਾਤਰ ਹੁੰਦੀਆਂ ਟੈਕਸੀ ਲੈਂਡ ਵਾਲਿਆਂ ਨੂੰ ਸਮੱਸਿਆ ਸਾਡੀਆਂ ਜਿਹੜੀਆਂ ਟੈਕਸੀ ਲੈਂਡ ਦੀਆਂ ਸਮੱਸਿਆ ਨੇ ਉਹ ਚਾਹੇ ਸਰਕਾਰਾਂ ਇੱਥੇ ਚੇਂਜ ਹੋ ਗਈਆਂ ਪਰ ਸਾਡੀਆਂ ਸਮੱਸਿਆ ਉਵੇਂ ਹੀ ਖੜੀਆਂ ਨੇ ਕਿਉਂਕਿ ਤੁਸੀਂ ਜਾਣਦੇ ਹੋ ਕਿ ਹਰ ਪਾਸੇ ਜਿਹੜਾ ਘਰ ਪੀੜਿਤ ਪਰਿਵਾਰ ਹੋਏ ਹੋਇਆ ਪਾਣੀ ਆ ਰਿਹਾ ਉਹਦੇ ਨਾਲ ਜਿਹੜਾ ਪਹਾੜੀ ਦਾ ਕੰਮ ਸੀ ਉਹ ਵੀ ਸਾਡਾ ਰੁਕ ਗਿਆ ਤੇ ਸਾਡਾ ਦਿੱਲੀ ਦਾ ਕੰਮ ਵੀ ਰੁਕ ਗਿਆ ਪਰ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਸਾਡੇ ਟੈਕਸੀ ਆਪਰੇਟਰ ਵੀਰਾਂ ਦੇ ਲਈ ਨਾ ਤਾਂ ਕੋਈ ਟੈਕਸ ਦੇ ਵਿੱਚ ਛੋਟ ਕੀਤੀ ਗਈ ਆ ਅਤੇ ਨਾ ਹੀ ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਰਾਹਤ ਜਿਹੜਾ ਪੈਕੇਜ ਆ ਦਿੱਤਾ ਗਿਆ ਸਾਡੀਆਂ ਜਿਹੜੀਆਂ ਕਿਸ਼ਤਾਂ ਨੇ 3 ਮਹੀਨਿਆਂ ਤੋਂ ਸਾਡੀਆਂ ਗੱਡੀਆਂ ਨੇ ਜਿਹੜੀਆਂ ਉਹ ਘਰ ਖੜੀਆਂ ਨੇ ਅਸੀਂ ਵਿਆਜ ਦੇ ਉੱਤੇ ਪੈਸੇ ਫੜ ਕੇ ਉਹ ਕਿਸ਼ਤਾਂ ਭਰ ਰਹਿਾਂਗੇ ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਜਿੱਥੇ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰਦੇ ਹੋ ਉੱਥੇ ਜਿਹੜੇ ਟੈਕਸਪੇਅਰ ਨੇ ਟੈਕਸੀ ਚਲਾਉਣ ਵਾਲੇ ਪੀਲੀ 플레이ਟ ਵਾਲੇ ਪੀਵੀ01 ਗਰੁੱਪ ਵਾਲੇ ਆ ਉਹਨਾਂ ਦੀ ਵੀ ਕਿਤੇ ਨਾ ਕਿਤੇ ਬਾ ਸਰਕਾਰ ਨੂੰ ਫੰਡ ਨਹੀਂ ਚਾਹੀਦੀ ਆ ਸੋ ਸਾਡੀਆਂ ਇਹ ਮੇਨ ਮੰਗਾਂ ਨੇ ਜੀ ਵੀ ਸਾਡੇ ਵੱਲ ਵੀ ਪ੍ਰਸ਼ਾਸਨ ਨੂੰ ਗਵਰਨਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਸਾਡੀਆਂ ਜਿਹੜੀਆਂ ਕਿਸ਼ਤਾਂ ਨੇ ਤਿੰਨ ਤਣ ਕਿਸ਼ਤਾਂ ਸਾਡੀਆਂ ਬਿਨਾਂ ਵਿਆਜ ਤੋਂ ਅੱਗੇ ਕਰਨੀਆਂ ਚਾਹੀਦੀਆਂ ਨੇ ਅਤੇ ਸਾਨੂੰ ਟੈਕਸ ਦੇ ਵਿੱਚ ਵੀ ਅਰਲੀਵ ਦੇਣੀ ਚਾਹੀਦੀ ਆ ਸਾਰੇ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜਿਹੜੀ ਇਹ ਚੋਣ ਹੋਈ ਹੈ ਸਰਬਸੰਮਤੀ ਨਾਲ ਹੋਈ ਹੈ ਮੈਂ ਪ੍ਰਧਾਨਾਂ ਨੂੰ ਤੇ ਪੂਰੀ ਸੋਮੋ ਟੈਕਸੀ ਸਟੈਂਡ ਨੂੰ ਪੂਰੀ ਆਪਣੇ ਤਹਿ ਦਲੋਂ ਮੁਬਾਰਕਾਂ ਦਿੰਦਾ ਇਹਨਾਂ ਦਾ ਅਸੀਂ ਹਰ ਟਾਈਮ ਸਹਿਯੋਗ ਕਰਾਂਗੇ ਜੋ ਵੀ ਇਹਨਾਂ ਨੂੰ ਸਾਡੇ ਤੱਕ ਕੋਈ ਜ਼ਰੂਰਤ ਪਊਗੀ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਧੰਨਵਾਦ ਸਭ ਤੋਂ ਪਹਿਲਾਂ ਦਾ ਫਿਰੋਂ ਖਾਸ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਉਸ ਤੋਂ ਬਾਅਦ ਫਿਰ ਮੈਂ ਸਾਰੇ ਹੀ ਧੂਰੀ ਦੇ ਪਹੁੰਚੇ ਹੋਏ ਟੈਕਸੀ ਡਰਾਈਵਰ ਮੇਰੇ ਵੀਰ ਬੱਕਰੇ ਬੱਕਰੇ ਸਟੈਂਡਾਂ ਤੋਂ ਆਏ ਨੇ ਬੱਕਰੇ ਬੱਕਰੇ ਦਾਪਰਾਂ ਤੋਂ ਆਏ ਨੇ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀਰੇ ਮੈਨੂੰ ਪ੍ਰਧਾਨਗੀ ਲਈ ਨਿਫਤ ਕੀਤਾ ਮੈਨੂੰ ਨਿਮਾਣੇ ਨੂੰ ਮਾਣ ਬਖਸ਼ਿਆ ਬਾਕੀ ਜੋ ਇਹਨਾਂ ਦੇ ਹਾਸਾ ਨੇ ਵੀਰੇ ਉਹਨਾਂ ਤੇ ਖਰਾਬ ਕਰੂੰਗਾ ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੈ ਇਹ ਪੌਂਸਾ ਸਾਡਾ ਬਹੁਤ ਪੁਰਾਣੀ ਜੁਨੀਆਣਾ ਅਸਾਂ ਕੋ ਮੈਨੂੰ ਦੱਸਿਆ ਹੀ ਹੈ ਉਜੀ ਸ਼ਰਾਰਤੀਆਂ ਸਨਾਂ ਨੇ ਸਾਡਾ ਫੱਟਾ ਇਥੋਂ ਚੱਕਦਾ ਸੀ ਇਹ 10 ਦਿਨਾਂ ਤੋਂ ਅਸੀਂ ਦੁਬਾਰੇ ਇੱਥੇ ਫੱਟਾ ਲਾਇਆ ਜੀ ਆਪ ਸਫਾਈ ਕਰਿਆ ਉਹਦੇ ਕਰਕੇ ਹੀ ਉਰੇ ਅਸੀਂ ਕਮੇਟੀ ਬਣਾਈ ਆ ਜੀ ਜੋ ਇਹਨਾਂ ਦੇ ਸੋਮੋ ਜੁਣ ਦੀਆਂ ਮੰਗਾਂ ਨੇ ਸਰਕਾਰ ਤੱਕ ਕਿਸ ਤਰ੍ਹਾਂ ਪਹੁੰਚਦੀਆਂ ਕਰਾਂਗੇ ਦੇਖੋ ਜੀ ਜਿੱਦਾਂ ਤੁਹਾਨੂੰ ਪਤਾ ਹੈ ਸੀਐਮ ਸੀਟੀ ਆ ਸਾਡੇ ਐਮਐਲਏ ਸਾਹਿਬ ਵੀ ਨੇ ਸ੍ਰੀ ਭਗਵਾਨ ਤੁਮਨ ਸਾਹਿਬ ਜੀ ਉਹਨਾਂ ਦੇ ਦਫ਼ਤਰ ਚ ਵੀਰੇ ਅਸੀਂ ਮੰਗ ਪੱਤਰ ਪਹਿਲਾਂ ਵੀ ਦਿੱਤਾ ਹੁਣ ਵੀ ਦੇਵਾਂਗੇ ਜਿੱਦਾਂ ਫਰਮੇਬਾਈ ਨੂੰ ਦੱਸਿਆ ਵੀ ਹੜ੍ਹ ਪੀੜਤ ਕਰਕੇ ਸਾਡਾ ਬਹੁਤ ਨੁਕਸਾਨ ਆ ਕੋਈ ਸਾਨੂੰ ਸਵਾਰੀ ਨਹੀਂ ਮਿਲਦੀ ਆਹ ਖੜੀਆਂ ਨੇ ਵੀਰੇ ਕਮਰਸ਼ੀਅਲ ਗੱਡੀਆਂ ਸਾਰਿਆਂ ਦੇ ਟੈਕਸ ਨੇ ਟੈਕਸ ਟੂ ਟੈਕਸ ਦੇ ਟੂ ਡੇਟ ਜਾ ਰਹੇ ਨੇ ਕਿਸ਼ਤ ਡੇਟ ਡੇਟ ਹੈ ਪਰ ਸਾਡਾ ਕੰਮ ਨਹੀਂ ਚੱਲ ਰਿਹਾ ਫੱਲਿਓਂ ਖਰਚ ਕਰ ਰਹੇ ਆ ਵੀਰੇ ਉਹਨਾਂ ਨੂੰ ਬੇਨਤੀ ਕਰਨਾ ਕਿ ਸਰਕਾਰ ਨੂੰ ਵੀ ਸਾਡੇ ਅਟਰੈਕਟਿਵ ਰੇਟਾਂ ਬਾਰੇ ਵੀ ਕੁਝ ਸੋਚਿਆ ਜਾਵੇ ਧੰਨਵਾਦ